ਵਾਰ ਮਾਝ ਕੀ ਕਥਾ ਸ਼ਲੋਕ ਮਹੱਲਾ ਪਹਿਲਾ। ਮਲਕ ਮੁਰੀਦ ਤਥਾ ਚੰਦਰ ਹੜਾ ਸੋਹੀਆ ਕੀ ਧੁਨੀ ਗਾਵਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ।
ਮੱਸਾ ਸਿੰਘ ਗੋਡਾ ਠਾਂ ਕਰ ਚੌਂਕ ਫੇਰ ਵੀ ਤਾਂ ਹੀ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਅੱਠਵੇਂ ਪਾਤਸ਼ਾਹ ਦਾ ਅਵਤਾਰ ਧਾਰਨ ਦਾ ਗੁਰਪੁਰਬ ਇਸ ਸਥਾਨ ਵਿੱਚ ਹੈ। ਮਹਾਰਾਜ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸਤਿਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਜਦੋਂ ਜਗਤ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸਨ, ਉਸ ਵਕਤ ਸਾਧ ਸੰਗਤ ਜੀ ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਪੁੱਤਰ ਦੀ ਭਾਵਨਾ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਗੁਰੂ ਹਰਿਰਾਇ ਸਾਹਿਬ ਮਹਾਰਾਜ ਸਾਹਿਬ ਜੀ ਜਦੋਂ ਕੀਰਤਪੁਰ ਸਾਹਿਬ 'ਚ ਨਿਵਾਸ ਕਰ ਰਹੇ ਸਨ, ਗੰਗਾਗੜ੍ਹ ਦੇ ਇਲਾਕੇ ਦਾ ਇੱਕ ਰਾਜਾ ਰਾਮ ਰਾਜਾ ਸੀ, ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਕੀਰਤਪੁਰ ਸਾਹਿਬ ਵਿੱਚ ਆਇਆ ਹੈ। ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਇਹਦਾ ਚਿੱਤ ਮਹਾਰਾਜ ਸਾਹਿਬ ਦੇ ਸਰੂਪ ਨੂੰ ਵੇਖ ਕੇ ਮੋਹਿਤ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਦੇਖ ਕੇ ਮੋਹਿਤ ਹੋ ਕੇ ਕਹਿਣ ਲੱਗਾ, ਮਹਾਰਾਜ ਮੈਂ ਆਪਣੀ ਲੜਕੀ ਦਾ ਨਾਤਾ ਆਪਦੇ ਸੁਪੁੱਤਰ ਨੂੰ, ਆਪਦੇ ਪੋਤਰੇ ਨੂੰ ਕਰਿਆ ਚਾਹੁੰਦਾ ਹਾਂ। ਇਹ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਜਿਨ੍ਹਾਂ ਦੇ ਆਪਾਂ ਅਸਥਾਨ ਤੇ ਅੱਜ ਦੀਵਾਨ ਲਾ ਕੇ ਦਰਸ਼ਨ ਕਰ ਰਹੇ ਹਾਂ, ਇਹ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਵਿੱਚ ਸੁਭਾਇਮਾਨ ਸਨ। ਉਸ ਵਕਤ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਸਾਹਿਬ ਜੀ ਬਹੁਤ ਛੋਟੀ ਜਿਹੀ ਅਵਸਥਾ ਸੀ। ਇਹਨਾਂ ਦੇ ਸਰੂਪ ਨੂੰ ਵੇਖ ਕੇ ਮੋਹਿਤ ਹੋ ਕੇ ਜੋ ਰਾਜਾ ਰਾਮ ਦੀ ਰਾਣੀ ਸੀ, ਉਸ ਨੇ ਆਪਣੀ ਪੁੱਤਰੀ ਦਾ ਨਾਤਾ ਸਤਿਗੁਰੂ ਮਹਾਰਾਜ ਸਾਹਿਬ ਦੇ ਪੋਤਰੇ ਗੁਰੂ ਹਰਿਰਾਇ ਸਾਹਿਬ ਨੂੰ ਕਰਨਾ ਚਾਹਿਆ। ਇਹ ਗੁਰਬਿਲਾਸ ਵਿੱਚ ਕਥਾ ਆਉਂਦੀ ਹੈ, ਗੁਰਪ੍ਰਤਾਪ ਸੂਰਜ ਵਿੱਚ ਭਾਵੇਂ ਇਹ ਕਥਾ ਸੰਕੋਚ ਕੇ ਲਿਖੀ ਹੈ, ਖਿਆਲ ਨਹੀਂ ਕੀਤਾ ਉਹਨਾਂ ਨੇ, ਭਾਈ ਮਨੀ ਸਿੰਘ ਸਾਹਿਬ ਨੇ ਲਿਖਿਆ ਹੈ ਕਿ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ ਗੰਗਾਗੜ੍ਹ ਵਿੱਚ ਆ ਮੇਰੀ ਪੁੱਤਰੀ ਨੂੰ ਵਿਆਹੁਣ ਵਾਸਤੇ ਆਪਦੇ ਪੋਤਰੇ ਦੀ ਜੰਜ ਬਣਾ ਕੇ ਉੱਥੇ ਟਿਕੋ। ਮਹਾਰਾਜ ਨੇ ਕਿਹਾ, ਨਾ ਭਾਈ ਅਸੀਂ ਇੱਥੇ ਹੀ ਰਹਾਂਗੇ, ਹੁਣ ਕੀਰਤਪੁਰ ਸਾਹਿਬ ਦੇ ਵਿੱਚ ਤੁਸੀਂ ਇੱਥੇ ਹੀ ਕਰੋ ਸਾਰਾ ਜੋ ਕਰਨਾ ਹੈ। ਇਹਨੇ ਸੁਣ ਕੇ ਮਹਾਰਾਜ ਦਾ ਬਚਨ ਮੰਨ ਕੇ ਆਪਣੀ ਪੁੱਤਰੀ ਦਾ ਨਾਤਾ ਕਰ ਦਿੱਤਾ।
ਗੁਰੂ ਹਰਿਰਾਇ ਸਾਹਿਬ ਨੂੰ। ਜਦੋਂ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੱਥੇ ਤਿਲਕ ਲਾਇਆ, ਇਹਦੀਆਂ 4 ਰਾਣੀਆਂ ਸਨ ਰਾਜਾ ਰਾਮ ਦੀਆਂ, ਗੰਗਾਗੜ੍ਹ ਦੇ ਰਾਜੇ ਦੀਆਂ, ਉਹਦੀਆਂ ਰਾਣੀਆਂ ਦੀਆਂ ਲੜਕੀਆਂ ਨੂੰ ਸਾਰੀਆਂ ਨੂੰ ਗੁਰੂ ਹਰਕ੍ਰਿਸ਼ਨ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਤੇ ਗਲਾਂ ਵਿੱਚ ਹਾਰ ਪਾ ਦਿੱਤੇ। 8 ਪੁੱਤਰੀਆਂ ਸਨ, ਜਿਨ੍ਹਾਂ ਦੀ ਬਾਤ ਭਾਈ ਸਾਹਿਬ ਨੇ, ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਵੀ ਜਿੱਥੇ ਗੁਰਬੰਸਾਵਲੀ ਲਿਖੀ ਹੈ ਪਹਿਲਾਂ ਆਦਿ ਵਿੱਚ, ਉੱਥੇ ਲਿਖਿਆ ਹੈ ਮਾਤਾ ਕੋਟ ਕਲਿਆਣੀ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਜੀ, ਮਾਤਾ ਰਾਮ ਕੌਰ ਜੀ, ਮਾਤਾ ਤੋਖੀ ਜੀ, ਮਾਤਾ ਅਨੋਖੀ ਜੀ। ਇਸ ਪ੍ਰਕਾਰ ਸਾਧ ਸੰਗਤ ਜੀ ਸਤਿਗੁਰਾਂ ਦੇ ਲਾਡੋ ਜੀ, ਪ੍ਰੇਮ ਕੌਰ ਜੀ, ਇਹ 8 ਮਾਤਾਵਾਂ ਦੇ ਨਾਮ ਸਨ। ਉਹਨਾਂ ਮਾਤਾ ਨੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਹੀ ਸੱਤਵੇਂ ਪਾਤਸ਼ਾਹ ਦੇ ਨਾਲ ਹੀ ਸ਼ਾਦੀ ਕਰਨੀ ਪਸੰਦ ਕੀਤੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪ੍ਰਸੰਨਤਾ ਦੇ ਨਾਲ ਉਸ ਵੇਲੇ ਉਹਨਾਂ ਦੀ ਅੱਠਾਂ ਦੀ ਪੁੱਤਰੀਆਂ ਦੇ ਜਿਹੜੀ ਕੁੜਮਾਈ ਸੀ ਪ੍ਰਵਾਨ ਕਰਕੇ ਕੀਰਤਪੁਰ ਸਾਹਿਬ ਵਿੱਚ ਰਾਜਾ ਰਾਮ ਦੀਆਂ ਲੜਕੀਆਂ ਦਾ ਜੋ 4 ਰਾਣੀਆਂ ਤੋਂ ਪੈਦਾ ਹੋਈਆਂ ਸਨ, ਉਹਨਾਂ ਦੀ ਸ਼ਾਦੀ ਕਰ ਦਿੱਤੀ। ਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਕੋਟ ਕਲਿਆਣੀ ਜਿਹੜੀ ਸੀ ਉਹਨ ਸੰਤਾਨ ਦੀ ਇੱਛਾ ਨਹੀਂ ਕੀਤੀ, ਗੁਰੂ ਸਾਹਿਬ ਦੇ ਧਿਆਨ 'ਚ ਹੀ ਮਸਤ ਰਹੀ। ਅਤੇ ਇਸੇ ਪ੍ਰਕਾਰ ਪ੍ਰੇਮ ਕੌਰ ਨੇ ਵੀ ਸੰਤਾਨ ਦੀ ਇੱਛਾ ਨਹੀਂ ਕੀਤੀ, ਮਹਾਰਾਜ ਦੇ ਧਿਆਨ 'ਚ ਲੀਨ ਰਹੀ। ਮਾਤਾ ਲਾਡੋ ਜੀ ਵੀ ਧਿਆਨ 'ਚ ਲੀਨ ਰਹੇ, ਮਾਤਾ ਅਨੋਖੀ ਜੀ ਵੀ ਧਿਆਨ 'ਚ ਲੀਨ ਰਹੇ, ਮਾਤਾ ਤੋਖੀ ਜੀ ਵੀ ਧਿਆਨ 'ਚ ਲੀਨ ਰਹੇ। ਇਹਨਾਂ ਛੇਆਂ ਮਾਤਾ ਨੇ ਕੋਈ ਸੰਤਾਨ ਦੀ ਇੱਛਾ ਨਹੀਂ ਕੀਤੀ। ਅਤੇ ਮਾਤਾ ਜਿਹੜੀ ਕ੍ਰਿਸ਼ਨ ਕੌਰ ਸੀ, ਜਦੋਂ ਗੁਰੂ ਹਰਿਰਾਇ ਸਾਹਿਬ 18 ਸਾਲ ਦੀ ਉਮਰ ਵਿੱਚ ਹੋ ਗਏ, ਉਸ ਵੇਲੇ ਇਸ ਨੂੰ ਗੁਰੂ ਮਹਾਰਾਜ ਸਾਹਿਬ ਤੋਂ ਪੁੱਤਰ ਦੀ ਜਾਚਨਾ ਵਾਸਤੇ ਆਪਣੇ ਮਹਿਲਾਂ ਵਿੱਚ ਦਾਸੀ ਨੂੰ ਭੇਜ ਕੇ ਬੇਨਤੀ ਕੀਤੀ ਕਿ ਮਹਾਰਾਜ ਦਰਸ਼ਨ ਦਿਓ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਅਸੀਂ ਸਮਝ ਲਿਆ ਹੈ ਕਿ ਉਸ ਨੂੰ ਪੁੱਤਰ ਦੀ ਕਾਮਨਾ ਹੈ। ਦਸਾਂ ਪਾਤਸ਼ਾਹਾਂ ਦੇ ਘਰ ਵਿੱਚ ਇਹ ਨਿਯਮ ਹੈ ਕਿ ਪਸ਼ੂਆਂ ਵਾਲਾ ਸੁਭਾਅ ਨਹੀਂ ਅਸੀਂ ਵਰਤਦੇ, ਕ੍ਰੀੜਾ ਨਹੀਂ ਕਿਸੇ ਪ੍ਰਕਾਰ ਦੀ ਕਰਦੇ, ਮੂਲ ਮੰਤਰ ਲਿਖ ਕੇ ਦੇ ਦਿੰਦੇ, ਉਹਦੇ ਨਾਲ ਸੰਤਾਨ ਪੈਦਾ ਹੋ ਜਾਂਦੀ ਹੈ। ਇਹ ਲਿਖਿਆ ਭਾਈ ਮਨੀ ਸਿੰਘ ਸਾਹਿਬ ਜੀ ਨੇ, ਕਿਉਂਕਿ ਭਾਈ ਬੁੱਢੇ ਸਾਹਿਬ ਦੀ ਬੰਸ 'ਚ ਵੀ ਭਾਈ ਰਾਮ ਕੌਰ ਤੱਕ ਜਿੰਨੇ ਪੁੱਤਰ ਹੋਏ ਆ ਮੰਤਰ ਦੇ ਨਾਲ ਹੀ ਹੋਏ ਹਨ, ਤੇ ਉਹਨਾਂ ਨੇ ਗ੍ਰਸਤ ਨਹੀਂ ਕੀਤਾ ਕਿਸੇ ਪ੍ਰਕਾਰ, ਇਹ ਬਚਨ ਨਾਲ ਪੁੱਤਰ ਹੁੰਦੇ ਰਹੇ ਹਨ 7 ਪੀੜ੍ਹੀਆਂ ਤੱਕ, ਭਾਈ ਬੁੱਢੇ ਸਾਹਿਬ ਦੀ ਪੀੜ੍ਹੀ ਤੱਕ। ਅਤੇ ਉਸ ਤੋਂ ਬਾਅਦ ਸੰਸਾਰੀ 'ਚ ਜਿਹੜਾ ਭਾਈ ਰਾਮ ਕੌਰ ਦਾ ਪੋਤਰਾ ਸੀ ਕਾਹਨ ਸਿੰਘ, ਉਹ ਗ੍ਰਸਤ ਵਿੱਚ ਫਸ ਗਿਆ ਸੀ ਅਤੇ ਫਿਰ ਉਹ ਆਪੋ ਵਿੱਚ ਲੜ ਕੇ ਪੋਤਰੇ ਖਤਮ ਹੋ ਗਏ ਸਨ। ਉਦੋਂ ਬਾਅਦ ਭਾਈ ਰਾਮ ਕੌਰ ਤੋਂ ਬਾਅਦ ਇਹ ਕੁਲ ਜਿਹੜੀ ਸੀ ਬਾਬੇ ਬੁੱਢੇ ਦੀ ਸਮਾਪਤ ਹੋ ਗਈ ਸੀ ਪੋਤਰੇ ਤੋਂ। ਕਾਹਨ ਸਿੰਘ ਸੀ ਪੋਤਰਾ ਦੀ ਤਸਵੀਰ ਬਾਬੇ ਅਟੱਲ ਦੀ ਜਿਹੜੀ ਢਹੀ ਹੋਈ ਡਿਉਢੀ ਆ ਉਹਦੇ ਉੱਤੇ ਤਸਵੀਰ ਹੈ ਉਸਦੀ, ਜਿਸ ਨੇ ਆਪਦਾ ਸੁਭਾਅ ਦੁਨੀਆਦਾਰ ਵਰਤ ਲਿਆ ਸੀ। ਪਹਿਲੇ ਸਾਰੇ ਜੱਟ ਸੱਤ ਦੇ ਵਿੱਚ ਰਹਿਣ ਵਾਲੇ ਸਨ।
ਇਹ ਮਾਤਾ ਜੀ ਨੂੰ ਜਦੋਂ ਮਹਾਰਾਜ ਸਾਹਿਬ ਜੀ ਨੇ ਮਾਤਾ ਕ੍ਰਿਸ਼ਨ ਕੌਰ ਦੀ ਆਸ਼ਾ ਨੂੰ ਪੂਰੀ ਕਰਨ ਵਾਸਤੇ ਮੂਲ ਮੰਤਰ ਲਿਖ ਕੇ ਦਿੱਤਾ ਕਿ ਇਸ ਨੂੰ ਚੂਸ ਲਵੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ, ਤੇ ਇਸ ਦੀ ਕਾਮਨਾ ਪੂਰੀ ਹੋ ਜਾਏਗੀ। ਉਹ ਕ੍ਰਿਸ਼ਨ ਕੌਰ ਦੇ ਦਿਲ ਦੇ ਵਿੱਚ ਨਾਰਾਜ਼ਗੀ ਆਈ ਕਿ ਮਹਾਰਾਜ ਸਾਹਿਬ ਮੈਨੂੰ ਦਰਸ਼ਨ ਕਿਉਂ ਨਹੀਂ ਦਿੱਤੇ। ਉਸ ਵੇਲੇ ਉਹ ਦਾਸੀ ਦੇ ਪਾਸੋਂ ਮੰਤਰ ਲੈ ਕੇ ਚੂਸ ਨਾ ਸਕੀ। ਜਿਹੜੀ ਦੂਜੀ ਰਾਮ ਕੌਰ ਸੀਗੀ ਉਹਦੇ ਅੰਦਰ ਸਰਧਾ ਹੋ ਗਈ। ਉਹਨ ਸਾਧ ਸੰਗਤ ਜੀ ਉਹ ਮਹਾਰਾਜ ਸਾਹਿਬ ਦਾ ਮੂਲ ਮੰਤਰ ਲੈ ਕੇ ਇਸ਼ਨਾਨ ਕਰਕੇ ਨਮਸਕਾਰ ਕਰਕੇ ਗੁਰੂ ਸਾਹਿਬ ਦਾ ਧਿਆਨ ਕਰਕੇ ਜਦੋਂ ਚੂਸਿਆ ਤੇ ਉਹਦੇ ਗਰਭ ਦੇ ਅੰਦਰ ਬਾਬਾ ਰਾਮ ਰਾਜ ਜੀ ਪੈਦਾ ਹੋਏ। ਰਾਮ ਰਾਜ ਜੀ ਦਾ ਜਨਮ ਹੋਇਆ। ਰਾਮ ਰਾਜ ਜੀ ਦੇ ਜਨਮ ਹੋਣ ਤੋਂ ਬਾਅਦ ਕ੍ਰਿਸ਼ਨ ਕੌਰ ਨੇ ਬੜਾ ਪਛਤਾਵਾ ਕੀਤਾ ਚਿੱਤ 'ਚ ਕਿ ਮੈਂ ਗੁਰੂ ਸਾਹਿਬ ਦਾ ਬਚਨ ਕਿਉਂ ਨਹੀਂ ਮੰਨਿਆ, ਇਸ ਦੇ ਘਰ ਪੁੱਤਰ ਹੋ ਗਿਆ ਹੈ। ਉਸ ਵੇਲੇ ਫੇਰ ਮਹਾਰਾਜ ਅੱਗੇ ਭਾਵਨਾ ਦੇ ਨਾਲ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਵੀ ਬਖਸ਼ੋ। ਉਸ ਵੇਲੇ ਸਤਿਗੁਰੂ ਜੀ ਨੇ ਮੂਲ ਮੰਤਰ ਬਖਸ਼ਿਆ ਤੇ ਗੁਰਬਿਲਾਸ ਵਿੱਚ ਜ਼ਿਕਰ ਆਉਂਦਾ ਭਾਈ ਮਨੀ ਸਿੰਘ ਸਾਹਿਬ ਦੇ ਵਿੱਚ ਮੂਲ ਮੰਤਰ ਲਿਖ ਕੇ ਦਿੱਤਾ ਤੇ ਮਾਤਾ ਜੀ ਨੇ ਇਸ਼ਨਾਨ ਕਰਕੇ ਅਰਦਾਸ ਕਰਕੇ ਉਸ ਮੰਤਰ ਦੇ ਤਾਈਂ ਜਲ ਵਿੱਚ ਘੋਲ ਕੇ ਪੀਣਾ ਕੀਤਾ ਤੇ ਉਸ ਤੋਂ ਸਾਧ ਸੰਗਤ ਜੀ ਮਾਤਾ ਜੀ ਦੇ ਉਦਰ ਵਿੱਚ ਅੱਠਵੇਂ ਸਰੂਪ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਕਰਕੇ ਗੁਰੂ ਨਾਨਕ ਦੀ ਜੋਤ ਸੱਚੇ ਪਾਤਸ਼ਾਹ ਜੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਅੱਜ ਦਾ ਦਿਨ ਸਾਵਣ ਦੀ ਸਾਧ ਸੰਗਤ ਜੀ ਵਰੀ ਨੌਵੀਂ ਵਾਲੇ ਦਿਨ ਸਵਾ ਪਹਿਰ ਦੇ ਤੜਕੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਵਿੱਚ 1713 ਬਿਕਰਮੀ ਨੂੰ ਹਾੜ ਵਦੀ ਸਾਉਣ ਵਦੀ ਨੌਵੀਂ ਨੂੰ ਸੋਮਵਾਰ ਵਾਲੇ ਦਿਨ ਗੁਰੂ ਮਹਾਰਾਜ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ। ਇਹ ਸਤਿਗੁਰੂ ਮਹਾਰਾਜ ਸਾਹਿਬ ਦੇ ਅਵਤਾਰ ਧਾਰਨ ਦਾ ਗੁਰਪੁਰਬ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਵਤਾਰ ਧਾਰਨ ਦਾ ਸਭ ਸੰਗਤਾਂ ਨੂੰ ਵਧਾਈ ਹੋਵੇ। ਉਸ ਵੇਲੇ ਜਿਨ੍ਹਾਂ ਸੰਗਤਾਂ ਨੇ ਸਤਲੁਜ 'ਚ ਇਸ਼ਨਾਨ ਕੀਤਾ ਸਵਾ ਪਹਿਰ ਦੇ ਤੜਕੇ, ਸਾਰਿਆਂ ਦੇ ਗੜਵੇ ਤੂੰਬੇ ਦੁੱਧ ਨਾਲ ਭਰੇ ਹੋਏ ਉਹਨਾਂ ਨੇ ਦੇਖੇ, ਬੜੇ ਹੈਰਾਨ ਹੋ ਗਏ। ਇਸ ਪ੍ਰਕਾਰ ਦੁੱਧ ਦਾ ਸਤਯੁਗ ਹੋ ਕੇ ਵਗਿਆ ਸੀ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਅਵਤਾਰ ਧਾਰਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਜੋ ਸਾਧੂਆਂ ਨੇ ਫਿਰ ਦਿਨ ਚੜ੍ਹੇ ਵੇਖੇ, ਉਹ ਦੁੱਧ ਦੇ ਭਰੇ ਹੋਏ ਤੂੰਬੇ ਵੇਖ ਕੇ ਹੈਰਾਨ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਹਰਕ੍ਰਿਸ਼ਨ ਗੁਰੂ ਹਰਿਰਾਇ ਸਾਹਿਬ ਪਾਸ ਬੇਨਤੀ ਕੀਤੀ, ਮਹਾਰਾਜ ਸਤਲੁਜ ਦੁੱਧ ਦਾ ਹੋ ਕੇ ਵਗਿਆ। ਮਹਾਰਾਜ ਕਹਿੰਦੇ ਭਾਈ ਸਾਡਾ ਅੱਠਵਾਂ ਸਰੂਪ ਪ੍ਰਗਟ ਹੋਇਆ, ਇਸ ਕਰਕੇ ਦੁੱਧ ਦਾ ਸਤਯੁਗ ਹੋ ਕੇ ਵਗਿਆ, ਸਤਲੁਜ ਹੋ ਕੇ ਵਗਿਆ ਸੀ। ਇਹ ਬਚਨ ਗੁਰੂ ਮਹਾਰਾਜ ਸਾਹਿਬ ਨੇ ਕੀਤੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਅੱਜ ਦੇ ਦਿਨ 1713 ਬਿਕਰਮੀ ਸਾਉਣ ਵਦੀ ਨੌਵੀਂ ਨੂੰ ਸਵਾ ਪਹਿਰ ਦੇ ਤੜਕੇ ਕੀਰਤਪੁਰ ਸਾਹਿਬ ਵਿੱਚ ਮਾਤਾ ਕ੍ਰਿਸ਼ਨ ਕੌਰ ਦੀ ਕੁੱਖ ਨੂੰ ਭਾਗ ਲਾਉਣ ਵਾਸਤੇ ਗੁਰੂ ਹਰਿਰਾਇ ਸਾਹਿਬ ਦੇ ਸੁਪੁੱਤਰ ਛੋਟੇ ਵੱਡੇ ਰਾਮਰਾਜ ਜੀ ਸਨ। ਮਹਾਰਾਜ ਦੇ ਘਰ ਵਿੱਚ ਮਾਤਾ ਕ੍ਰਿਸ਼ਨ ਕੌਰ ਦੇ ਗੋਦ ਨੂੰ ਭਾਗ ਲਾਉਣ ਵਾਲੇ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਅੱਜ ਅਵਤਾਰ ਹੋਇਆ ਹੈ। ਸਭ ਸੰਗਤਾਂ ਨੂੰ ਵਧਾਈ ਹੋਵੇ।
ਜਿਸ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਬਾਲਕ ਅਵਸਥਾ ਵਿੱਚ ਹੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ, ਗੁਰੂ ਮਹਾਰਾਜ ਸਾਹਿਬ ਜੀ ਦੇ ਦਾਦੇ ਸਥਾਨ ਦੇ ਉੱਤੇ ਆ ਕੇ ਦੀਵਾਨ ਵਿੱਚ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪਤਾਲਪੁਰੀ ਸਥਾਨ ਹੈ, ਉਸ ਸਥਾਨ ਉੱਤੇ ਦਾਸੀਆਂ ਲਿਆਉਂਦੀਆਂ, ਉੱਥੇ ਮਹਾਰਾਜ ਸਾਹਿਬ ਜੀ ਬੈਠਿਆ ਕਰਦੇ, ਲਿਟਿਆ ਕਰਦੇ, ਖੇਲਿਆ ਕਰਦੇ। ਇਉਂ ਜਦੋਂ ਥੋੜ੍ਹੀ ਜਿਹੀ ਸੁਰਤ ਸੰਭਾਲ ਲਈ, ਮਹਾਰਾਜ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੱਕ ਛੋਟਾ ਜਿਹਾ ਸਰੰਦਾ ਸੀ, ਉਹ ਸਰੰਦੇ ਨਾਲ ਵਜਾ ਕੇ ਸ਼ਬਦ ਕੀਰਤਨ ਕਰਿਆ ਕਰਦੇ 5 ਸਾਲ ਦੀ ਉਮਰ ਤੱਕ। ਇਸ ਤਰ੍ਹਾਂ ਦੀਆਂ ਖੇਲਾਂ ਖੇਲੀਆਂ। ਗੁਰਮੁਖੀ ਦੇ ਅੱਖਰ ਇੰਨੇ ਤਾਂ ਲਿਖਾਈ ਦੇ ਸਿਆਣੇ ਸਨ। ਆਪ ਜੀ ਦਾ ਜਿਹੜੀ ਲਿਖਾਈ ਹੈ ਉਹ sakhiyan ਦੀ ਪੋਥੀ ਕੀਰਤਪੁਰ ਸਾਹਿਬ ਵਿੱਚ ਹੈ ਆਪ ਦੀ ਯਾਦਗਾਰ, ਜਿੱਥੇ ਬਾਬੇ ਗੁਰਦਿੱਤੇ ਨੂੰ ਬਾਬੇ ਸ੍ਰੀ ਚੰਦ ਨੇ ਬਾੜ ਨਗਰ ਤੋਂ ਇੱਕ ਜੋਗ ਦੀ ਟੋਪੀ ਦਿੱਤੀ ਸੀ ਇਹ ਬਾਬੇ ਕਾ ਹੋਇਆ। ਉਹ ਜੋਗ ਦੀ ਟੋਪੀ ਅੱਲਾ ਚੀਲ ਪੰਛੀ ਦੀ ਕਹਿੰਦੇ ਹੈ। ਉੱਥੋਂ ਵਾਲੇ ਸੇਵਾਦਾਰ ਤਾਂ ਕਹਿੰਦੇ ਗੁਰੂ ਨਾਨਕ ਸਾਹਿਬ ਦੀ ਸੀ, ਪਰ ਬਾਬੇ ਗੁਰਦਿੱਤੇ ਦੇ ਸਿਰ ਦੇ ਉੱਤੇ ਜੋਗ ਦੀ ਟੋਪੀ ਬਾਬੇ ਸ੍ਰੀ ਚੰਦ ਨੇ ਕਿਸੇ ਨੂੰ ਚੇਲਾ ਨਹੀਂ ਸੀ ਬਣਾਇਆ। ਸਤਿਗੁਰੂ ਦੇ ਪੁੱਤਰ ਦੇ ਉੱਤੇ ਕਹਿੰਦੇ ਆਹ ਜੋਗ ਵੀ ਗੁਰੂ ਘਰ ਚ ਆ ਗਿਆ ਸਾਡਾ। ਇਉਂ ਕਹਿ ਕੇ ਉਹ ਟੋਪੀ ਸ੍ਰੀ ਚੰਦ ਜੀ ਨੇ ਆਪਦੇ ਉਸ ਵੇਲੇ ਪਿਆਰ ਵਿੱਚ ਬਾਬੇ ਗੁਰਦਿੱਤੇ ਨੂੰ ਦਿੱਤੀ ਸੀ। ਬਾਬੇ ਗੁਰਦਿੱਤੇ ਤੋਂ ਅੱਗੇ ਬਾਲੂ ਹਸਨਾ ਆਦਿਕ ਸਿੱਖ, ਭਾਈ ਗੋਂਦਾ ਜੀ ਅਤੇ ਇਸੇ ਪ੍ਰਕਾਰ ਹੋਰ ਅਲਮਸਤ ਆਦਿਕ ਇਹ ਨਿਹਾਲ ਹੋਏ ਸਨ। ਸਾਧ ਸੰਗਤ ਜੀ, ਫੂਲ ਕੇ ਇਹਨਾਂ ਦੇ ਨਾਮ ਸਨ। ਇਹ ਚਾਰ ਧੂਏ ਜਿਹੜੇ ਉਦਾਸੀਆਂ ਦੇ ਹੋਏ ਆ, ਇਹ ਬਾਬੇ ਗੁਰਦਿੱਤੇ ਤੋਂ ਅੱਗੇ ਹੋਏ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਉਹ ਉੱਥੇ ਮਹਾਰਾਜ ਸਾਹਿਬ ਦੀ ਯਾਦਗਾਰ ਉਹ ਪੋਥੀ ਹੈ, ਅੱਠਵੇਂ ਪਾਤਸ਼ਾਹ ਦੀ sakhiyan ਦੀ ਪੋਥੀ, ਜਿਸ ਪੋਥੀ ਵਿੱਚ ਗੁਰੂ ਸਾਹਿਬ ਜੀ ਨੇ ਕੁਝ ਕੁ ਗੁਰੂ ਸਾਹਿਬ ਦੀਆਂ sakhiyan ਲਿਖੀਆਂ, ਕੁਝ ਕੁ ਬਾਣੀ ਦੇ ਅੱਖਰ ਲਿਖੇ ਹੋਏ ਹੈ। ਲਿਖਾਈ ਮੋਟੀ ਕਲਮ ਦੀ ਹੈ, ਉੱਤੇ ਪੱਤਰੇ ਜਿਹੜੇ ਹਨ ਕਸ਼ਮੀਰੀ ਹਨਗੇ। ਉਹ ਬੜੀ ਸੁੰਦਰ ਪੋਥੀ ਹੈ, ਉਹ ਦਰਸ਼ਨ ਪ੍ਰੇਮੀ ਕਿਸੇ ਕਿਸੇ ਨੂੰ ਕਰਾਉਂਦਾ ਹੈ। ਇਸ ਪ੍ਰਕਾਰ ਸਾਹਿਬ ਸੰਗਤ ਜੀ ਕਈ ਵਾਰੀ ਭੇਟਾ ਦੇ ਕੇ ਉਹਦੇ ਦਰਸ਼ਨ ਕਰਨੇ ਪੈਂਦੇ ਆ। ਉਹ ਪੋਥੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਲਿਖਾਈ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੇ ਹੱਥੀਂ ਉਹ ਪੋਥੀ ਲਿਖੀ ਸੀ। sakhiyan ਹਨ ਗੁਰੂ ਮਹਾਰਾਜ ਦੀਆਂ, ਗੁਰੂ ਨਾਨਕ ਸਾਹਿਬ ਦੀਆਂ, ਮਹਾਰਾਜ ਤੀਜੇ ਪਾਤਸ਼ਾਹ ਦੀਆਂ, ਸੱਤਵੇਂ ਪਾਤਸ਼ਾਹ ਦੀਆਂ, ਇਹ sakhiyan ਵਿੱਚ ਗੁਰੂ ਸਾਹਿਬ ਦੀਆਂ। ਸਤਿਗੁਰੂ ਸਾਹਿਬ ਦੇ ਅਵਤਾਰ ਧਾਰਨ ਦੇ ਜੀਵਨ ਚਰਿੱਤਰ ਦੇ ਵੀ ਤਤਕਰੇ ਦੇ ਵਿੱਚ ਲਿਖੇ ਹੋਏ ਹਨ। ਇਸ ਪ੍ਰਕਾਰ ਦੀ ਉਹ ਪੋਥੀ ਹੈ ਸਾਹਿਬ ਸੰਗਤ ਜੀ, ਜਿਹੜੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਬਾਲਕ ਅਵਸਥਾ 'ਚ ਲਿਖੀ ਸੀ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠੀ ਹੋ ਗਏ ਸਨ ਅਤੇ ਮਹਾਰਾਜ ਸਾਹਿਬ ਦੇ ਹੋਣਹਾਰ ਨੌ ਨਿਹਾਲ ਪਾਠ ਕਰਿਆ ਕਰਦੇ। ਇੱਕ ਦਿਨ ਇੱਕ ਸਿੱਖ ਪ੍ਰਦੇਸ਼ ਦੇ ਵਿੱਚੋਂ, ਹੋਰ ਕਿਸੇ ਇਲਾਕੇ ਵਿੱਚੋਂ, ਕਾਬਲ ਦੇ ਇਲਾਕੇ 'ਚ ਜਾਂ ਹੋਰ ਕਿਸੇ ਚੋਂ ਗੁਰੂ ਹਰਿਰਾਏ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਉਸ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਹਿਬਜ਼ਾਦੇ ਦੋਵੇਂ ਹੋਣਹਾਰ ਨੌ ਨਿਹਾਲ ਹਨ, ਆਪ ਕਿਹਨਾਂ ਨੂੰ ਆਪਦੀ ਗੁਰਿਆਈ ਦੀ ਬਖਸ਼ਿਸ਼ ਕਰੋਗੇ?
ਉਸ ਵੇਲੇ ਮਹਾਰਾਜ ਸਾਹਿਬ ਨੇ ਕਿਹਾ ਕਿ ਭਾਈ ਇਹ ਗੱਲ ਤਾਂ ਜਿਹੜੀ ਪੁੱਛੀ ਹੈ ਗੁਪਤ ਰੱਖਣੀ ਹੈ, ਜਦੋਂ ਅਸੀਂ ਜੋਤੀ ਜੋਤ ਸਮਾਉਣਾ ਹੋਊ ਉਸ ਵੇਲੇ ਪ੍ਰਗਟ ਕਰਾਂਗੇ। ਇਹਨਾਂ ਨੇ ਕਿਹਾ ਨਹੀਂ ਮਹਾਰਾਜ, ਮੈਂ ਪਰਦੇਸੀ ਸਿੱਖ ਹਾਂ, ਖੌਰਾ ਮੇਰਾ ਫੇਰ ਆਉਣਾ ਹੋਵੇ ਕਿ ਨਾ, ਕਿਰਪਾ ਕਰੋ ਮੈਨੂੰ ਇਹ। ਮਹਾਰਾਜ ਕਹਿੰਦੇ ਚੰਗਾ ਗੁਪਤ ਰੱਖੀ। ਬਚਨ ਮੰਨ ਕੇ ਸੂਈਆਂ ਲੈ ਕੇ ਚਲਿਆ ਜੀ। ਇੱਥੇ ਜੀਆਂ ਤੁਕਾਂ ਸਨ, ਨਜ਼ਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੈ ਰਹਿ ਲਿਵ ਲਾਏ। ਜੋ ਲਿਵ ਲੱਗੀ ਹੋਵੇ ਆਤਮਾ ਮਨ ਢਲ ਜਾਂਦਾ ਹੈ। ਇਹ ਤੁਕਾਂ ਮੁਖੋਂ ਸਤਿਗੁਰਾਂ ਦੇ, ਉਹ ਤੁਕਾਂ ਸੁਣਦੇ ਨੂੰ ਸੂਈ ਨਾਲ ਪਾਵੇ ਦੇ ਲਾਈ, ਹੱਥ ਵਿੱਚੋਂ ਸਿੱਖ ਦੇ ਜਿਵੇਂ ਮੋਮ ਢਲ ਜਾਂਦੀ ਹੈ, ਐ ਪਾਵੇ ਢਲੇ ਹੋਏ ਸੀ, ਸੂਈ ਵਿੱਚੋਂ ਹੀ ਗੁਪਤ ਹੋ ਗਈ, ਚੇਤਾ ਨਹੀਂ ਰਿਹਾ, ਹੱਥ 'ਚ ਫੜ ਨਹੀਂ ਸਕਿਆ। ਇਹ ਹੈਰਾਨ ਹੋ ਗਿਆ, ਨਿਸ਼ਚਾ ਹੋ ਗਿਆ ਕਿ ਇਹਨਾਂ ਨੂੰ ਬਖਸ਼ਿਸ਼ ਹੋਣੀ ਹੈ ਗੁਰਿਆਈ ਦੀ। ਇਉਂ ਗੁਰੂ ਹਰਿਰਾਏ ਸਾਹਿਬ ਨੂੰ ਪਰਖੇ ਸਨ ਸਾਹਿਬਜ਼ਾਦੇ ਦੋਵੇਂ ਬਾਲਕ ਅਵਸਥਾ ਵਿੱਚ। ਅਤੇ ਫਿਰ ਬਾਬਾ ਰਾਮ ਰਾਜ ਜੀ ਨੇ ਜਿਸ ਵਕਤ ਸੋਢੀ, ਬੇਦੀ, ਤੇਹਨ, ਭੱਲੇ ਸਾਰੇ ਇਕੱਠੇ ਕਰਕੇ ਪੁੱਛੇ ਸੀ ਵੀ ਕੋਈ ਔਰੰਗਜ਼ੇਬ ਨੂੰ ਉੱਤਰ ਦੇਣ ਵਾਸਤੇ ਜਾਓ, ਸਾਰੇ ਡਰ ਗਏ ਸੀ ਔਰੰਗਜ਼ੇਬ ਦੇ ਕਰੂਰ ਸੁਭਾਅ ਤੋਂ। ਰਾਮ ਰਾਜ ਜੀ ਨੇ ਕਿਹਾ ਜੇ ਮਹਾਰਾਜ ਮੈਨੂੰ ਕਰਾਮਾਤ ਦੇਣ ਤੇ ਮੈਂ ਜਾਂਦਾ। ਫਿਰ ਸਿੱਖਾਂ ਨੇ ਕਿਹਾ ਕਿ ਮਹਾਰਾਜ ਤੁਹਾਡਾ ਪੁੱਤਰ ਕਹਿੰਦਾ ਮੈਂ ਜਾ ਰਹਾ ਹਾਂ। ਮਹਾਰਾਜ ਕਹਿੰਦੇ ਚੰਗਾ ਕਰਾਮਾਤ ਇਹਨੂੰ ਦਿੰਦੇ ਹਾਂ ਅਸੀਂ, ਪਰ ਬਹੁਤੀ ਕਰਾਮਾਤ ਨਾ ਦਿਖਾਵੇ ਅਤੇ ਛੇਤੀ ਵਾਪਸ ਆ ਜਾਵੇ, ਉੱਥੇ ਮੋਹ ਨਾ ਪਾਵੇ। ਤੇ gurbani ਦਾ ਜੇ ਕਿਤੇ ਲੋੜ ਪੈ ਗਈ ਨਾ ਪਰਖਣ ਦੀ, ਉੱਥੇ gurbani ਦੇ ਅਦਬ ਵਿੱਚ ਫਰਕ ਨਾ ਪਾਵੇ, ਪਾਤਸ਼ਾਹ ਦੇ ਲਿਹਾਜ਼ ਵਿੱਚ ਆ ਕੇ। ਇਹ ਬਚਨ ਗੁਰੂ ਸਾਹਿਬ ਜੀ ਨੇ ਕੀਤੇ। ਜਿਹੜੀ ਗੱਲ ਤੋਂ ਸਾਧ ਸੰਗਤ ਜੀ ਰਾਮ ਰਾਜ ਜੀ ਉਸ ਵੇਲੇ ਮਹਾਰਾਜ ਸਾਹਿਬ ਨੇ ਕਿਹਾ ਚੰਗਾ ਤੇਰੀ ਬਾਣੀ ਤੇ ਵਸਾਂਗੇ, ਜੋ ਬੋਲਿਆ ਕਰੇਗਾ ਪੂਰਾ ਹੋ ਜਾਏਗਾ। ਇਹ ਬਚਨ ਕਰਕੇ ਗੁਰੂ ਹਰਿਰਾਏ ਸਾਹਿਬ ਨੂੰ ਕਰਾਮਾਤ ਦੇ ਦਿੱਤੀ। ਰਾਮ ਰਾਜ ਜੀ ਖੁਸ਼ ਹੋ ਕੇ ਜਦੋਂ ਜਾਣ ਲੱਗੇ ਕੀਰਤਪੁਰ ਸਾਹਿਬ ਤੋਂ, ਜਦੋਂ ਰਥ ਮੰਗਵਾਈ, ਅਜੇ ਉਹਨੂੰ ਘੋੜੇ ਨਹੀਂ ਸੀ ਜੋੜੇ, ਪਰ ਰਥ ਦੇ ਵਿੱਚ ਬਹਿ ਗਿਆ ਰਾਮ ਰਾਜ। ਜਦੋਂ ਬੈਠ ਗਿਆ ਕਹਿੰਦਾ ਮੇਰੀ ਰਥ ਤੂੰ ਚੱਲ ਬਿਨਾਂ ਘੋੜਿਆਂ ਤੋਂ। ਜੋ ਰਥ ਆਪੇ ਕੀਰਤਪੁਰ ਸਾਹਿਬ ਦੇ ਵਾਲੇ ਪਰਿਕਰਮਾ ਕਰਨ ਲੱਗ ਗਈ। ਮਹਾਰਾਜ ਸਾਹਿਬ ਦਰਵਾਜ਼ੇ 'ਚ ਨਿਕਲੇ, ਕਹਿੰਦੇ ਜਿੱਥੇ ਕਰਾਮਾਤ ਵਰਤਣੀ ਉੱਥੇ ਵਰਤਣੀ, ਇੱਥੇ ਘਰ ਹੀ ਵਰਤਣ ਲੱਗ ਗਏ, ਬਗਾਨੀ ਚੀਜ਼ ਸੀ ਨਾ, ਤੈਨੂੰ ਆਦਰ ਨਹੀਂ ਹੈ ਇਸ ਦਾ। ਸੁਣ ਕੇ ਫਿਰ ਨਮਸਕਾਰ ਕਰਕੇ ਤੁਰ ਪਿਆ। ਉੱਥੇ ਜਾ ਕੇ ਔਰੰਗਜ਼ੇਬ ਨੇ ਜਿੰਨੀਆਂ ਕਰਾਮਾਤਾਂ ਦਿਖਾਈਆਂ ਉਹ ਵੀ ਸਾਰੀਆਂ 72 ਕਰਾਮਾਤਾਂ ਭਾਈ ਗਿਆਨੀ ਗਿਆਨ ਸਿੰਘ ਲਿਖੀਆਂ ਹਨ। ਉਹ ਕਰਾਮਾਤਾਂ ਦਿਖਾਉਂਦਾ ਰਿਹਾ, ਕਈ ਗੱਲਾਂ ਹੋਰ ਤਰ੍ਹਾਂ ਦੀਆਂ ਕੀਤੀਆਂ ਜਿਨ੍ਹਾਂ 'ਚ ਔਰੰਗਜ਼ੇਬ ਦੀ ਖੁਸ਼ਾਮਦ ਕੀਤੀ। ਜਿਸ ਵੇਲੇ ਮਹਾਰਾਜ ਸਾਹਿਬ ਦੀ ਬਾਣੀ ਦਾ ਜ਼ਿਕਰ ਆਇਆ, ਮਿੱਟੀ ਮੁਸਲਮਾਨ ਕੀ ਪੁੱਛਿਆ, ਤੇ ਉਸ ਵੇਲੇ ਬੇਈਮਾਨ ਕੀ ਕਹਿ ਦਿੱਤਾ ਵੀ ਬੇਈਮਾਨ ਕੀ ਮਿੱਟੀ ਹੈ, ਮੁਸਲਮਾਨ ਦੀ ਨਹੀਂ। ਇਹ ਸੁਣ ਕਰਕੇ ਔਰੰਗਜ਼ੇਬ ਤਾਂ ਹੋ ਗਿਆ ਖੁਸ਼, ਪਰ ਸਿੱਖ ਜਿਹੜੇ ਹਰ ਰੋਜ਼ ਮਹਾਰਾਜ ਦੇ ਪਾਸ ਡਾਕ ਪਹੁੰਚਾਉਂਦੇ ਸੀ, ਉਹਨਾਂ ਨੇ ਲਿਖ ਕੇ ਜਦੋਂ ਭੇਜਿਆ, ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਸਾਡਾ ਪੁੱਤਰ ਹੋ ਕੇ ਜਿਨ੍ਹਾਂ ਦੀ ਬਾਣੀ ਨੂੰ ਕੋਈ ਪੀਰ, ਸਿੱਧ, ਪੈਗੰਬਰ, ਔਲੀਏ ਅਵਤਾਰ ਨਹੀਂ ਬਦਲ ਸਕਦਾ, ਉਹਨਾਂ ਦੀ ਬਾਣੀ ਨੂੰ ਤਾਂ ਜ਼ਬਾਨੀ ਬਦਲਿਆ।
ਇਹ ਖੁਸ਼ਾਮਦ ਕਰਨ ਵਾਸਤੇ ਬਾਦਸ਼ਾਹ ਦੀ, ਜਾ ਤੂੰ ਇੱਥੇ ਹੀ ਰਹੋ, ਹੁਣ ਸਾਡੇ ਮੱਥੇ ਨਾ ਲੱਗੀ। ਇਹ ਬਚਨ ਕਹਿ ਕੇ ਭੇਜ ਦਿੱਤਾ। ਉਸ ਵੇਲੇ ਔਰੰਗਜ਼ੇਬ ਨੇ ਕਿਹਾ ਕਿ ਤੂੰ ਸਾਡੇ ਕੋਲ ਹੀ ਰਹੋ। ਕੁਝ ਚਿਰ ਰਿਹਾ ਪਰ ਚਿੱਤ ਬੜਾ ਉਪਰਾਮ ਹੋ ਗਿਆ ਵੀ ਮੈਨੂੰ ਗੁਰੂ ਸਾਹਿਬ ਨੇ ਛੱਡ ਦਿੱਤਾ ਹੈ। ਫੇਰ ਪਾਤਸ਼ਾਹ ਇਹਨੂੰ ਭੇਜੇ ਨਾ। ਇੱਕ ਦਿਨ ਬਾਦਸ਼ਾਹ ਸ਼ਿਕਾਰ ਚੜ੍ਹਿਆ, ਉੱਥੇ ਗੜੇ ਪਾ ਕੇ ਪਾਤਸ਼ਾਹ ਤੋਂ ਇਜਾਜ਼ਤ ਲੈ ਲਈ। ਜਦੋਂ ਇਜਾਜ਼ਤ ਲਈ ਬਾਦਸ਼ਾਹ ਨੇ ਇਜਾਜ਼ਤ ਦੇ ਦਿੱਤੀ। ਉਸ ਵੇਲੇ ਕੀਰਤਪੁਰ ਸਾਹਿਬ ਨੂੰ ਆਇਆ, ਰੋਪੜ ਤੋਂ ਸਦਾਵਰ ਦੇ ਪਾਸ ਖੜੋ ਕੇ ਇਸ ਨੇ ਗੁਰੂ ਸਾਹਿਬ ਦੀ ਆਗਿਆ ਲੈਣ ਵਾਸਤੇ ਸਿੱਖ ਦੇ ਤਾਈਂ ਭੇਜਣਾ ਕੀਤਾ। ਭਾਈ ਬਹਿਲੋ ਕਾ ਗੁਰਦਾਸ ਸੀ ਜਿਹੜਾ, ਉਹ ਇਹਦੇ ਨਾਲ ਰਹਿੰਦਾ ਸੀ, ਉਹਨੂੰ ਭੇਜਿਆ ਕਿ ਜਾ ਪੁੱਛਿਆ ਗੁਰੂ ਸਾਹਿਬ ਦਾ ਕੀ ਹੁਕਮ ਹੈ। ਗੁਰੂ ਮਹਾਰਾਜ ਸਾਹਿਬ ਦੇ ਪਾਸ ਆਇਆ, ਭਾਈ ਬਹਿਲੋ ਕਾ ਗੁਰਦਾਸ ਕਹਿਣ ਲੱਗਾ, ਮਹਾਰਾਜ ਕੀ ਹੁਕਮ ਹੈ? ਹਜ਼ੂਰ ਕਹਿੰਦੇ ਜਿੱਧਰ ਨੂੰ ਮੂੰਹ ਉੱਧਰ ਚਲਾ ਜਾ, ਗੁਰੂ ਨਾਨਕ ਦੀ ਬਾਣੀ ਉਲਟਾਈ ਹੈ, ਇਹ ਕੋਈ ਚੰਗਾ ਕੰਮ ਕੀਤਾ, ਅਸੀਂ ਨਹੀਂ ਮੂੰਹ ਲਾਉਣਾ ਇਸ ਨੂੰ, ਅਸੀਂ ਤਿਆਗ ਦਿੱਤਾ ਹੈ। ਇਹ ਸੁਣ ਕਰਕੇ ਸਾਧ ਸੰਗਤ ਜੀ, ਰਾਮ ਰਾਏ ਦਾ ਲਾਹੌਰ ਵੱਲ ਨੂੰ ਮੂੰਹ ਸੀ, ਉਹਨੂੰ ਲਾਹੌਰ ਚਲਿਆ ਗਿਆ। ਲਾਹੌਰ ਦੀ ਸੰਗਤ ਨੇ ਉਸ ਵੇਲੇ ਰਾਮ ਰਾਏ ਦਾ ਆਦਰ ਕੀਤਾ। ਮਹਾਰਾਜ ਲਿਖ ਕੇ ਭੇਜਿਆ ਸੀ, ਜੋ ਗੁਰੂ ਘਰ ਦੀ ਅੰਸ਼ ਦਾ ਪੈਸਾ ਟਕਾ ਰਾਮ ਰਾਏ ਨੂੰ ਕੋਈ ਨਾ ਦੇਵੇ, ਗੁਰੂ ਘਰ ਚੋਂ ਖਾਰਜ ਕਰ ਦਿੱਤਾ ਹੈ। ਇਹ ਸਤਿਗੁਰੂ ਸੱਤਵੇਂ ਪਾਤਸ਼ਾਹ ਨੂੰ ਹੁਕਮਨਾਮਾ ਲਿਖ ਕੇ ਭੇਜਿਆ। ਉਸ ਹੁਕਮਨਾਮੇ ਨੂੰ ਸੁਣ ਕੇ ਡਰ ਗਏ ਰਾਮ ਰਾਏ ਤੋਂ ਵੀ ਇਹ ਕਰਾਮਾਤ ਵਾਲਾ ਹੈ, ਸਾਨੂੰ ਕੋਈ ਸਰਾਫ ਨਾ ਦੇ ਦੇਵੇ। ਲਾਹੌਰੀਆਂ ਨੇ ਉਸ ਵੇਲੇ ਸਾਧ ਸੰਗਤ ਜੀ ਰੁਪਈਏ ਤੇ ਮੋਹਰਾਂ ਭੇਟਾ ਕਰਤੀਆਂ, ਕੌਡੀ ਪੈਸਾ ਨਾ ਕੀਤਾ। ਮਹਾਰਾਜ ਸਾਨੂੰ ਪਤਾ ਲੱਗਾ, ਕਹਿੰਦੇ ਖੋਟੀ ਸੰਗਤ ਹੈ। ਇਸ ਪ੍ਰਕਾਰ ਦੇ ਬਚਨ ਕੀਤੇ। ਮਹਾਰਾਜ ਕਹਿੰਦੇ ਮੂੰਹ ਦੇ ਮਿੱਠੇ ਤੇ ਦਿਲ ਦੇ ਖੋਟੇ ਆ। ਇਹ ਬਚਨ ਕਰਨ ਤੋਂ ਸੱਤਵੇਂ ਪਾਤਸ਼ਾਹ ਦੇ ਭਾਈ ਦਇਆ ਸਿੰਘ ਜੀ ਜਦੋਂ ਪੰਜਾਂ ਪਿਆਰਿਆਂ 'ਚ ਹੋਏ ਨਾ ਲਾਹੌਰ ਦੇ, ਉਹਨਾਂ ਨੂੰ ਫਿਰ ਦਸਵੇਂ ਪਾਤਸ਼ਾਹ ਤੋਂ ਸੀਸ ਦੇ ਕੇ ਬਖਸ਼ਾਈ ਸੀ ਸੰਗਤ ਜਿਹੜੀ ਲਾਹੌਰ ਦੀ ਹੈ, ਕਿ ਮਹਾਰਾਜ ਮਨ ਦੇ ਖੋਟੇ ਜਿਹੜੇ ਆਪ ਨੂੰ ਬਚਨ ਕੀਤੇ ਸੱਤਵੇਂ ਸਰੂਪ ਵਿੱਚ, ਉਹਨਾਂ ਨੂੰ ਬਖਸ਼ ਦਿਓ। ਮਹਾਰਾਜ ਨੇ ਕਿਹਾ ਚੰਗਾ ਭਾਈ ਦਇਆ ਸਿੰਘ ਸੀਸ ਦਿੱਤਾ ਹੈ ਤੇ ਸੰਗਤ ਨੂੰ ਅਸੀਂ ਬਖਸ਼ਿਆ ਮੇਲਿਆ। ਇਹ ਦਸਮ ਪਾਤਸ਼ਾਹ ਨੇ ਬਚਨ ਕੀਤੇ। ਇਹ ਪ੍ਰੇਮ ਸਮਾਰਗ ਵਿੱਚ ਬਚਨ ਆਉਂਦੇ ਆ ਸਾਧ ਸੰਗਤ ਜੀ। ਇਸ ਪ੍ਰਕਾਰ ਗਰੀਬ ਨਵਾਜ਼ ਅੰਤਰਜਾਮੀ ਨੇ ਕੌਂਤਕ ਕੀਤੇ ਤੇ ਸੱਤਵੇਂ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ 5 ਸਾਲ ਦੀ ਉਮਰ ਸੀ ਮਹਾਰਾਜ ਦੀ ਉਸ ਵਕਤ ਗਰੀਬ ਨਵਾਜ਼ ਜੀ ਨੇ ਗੁਰਤਾ ਗੱਦੀ ਤੇ ਸਥਾਪਨ ਕਰਕੇ ਇਹ ਬਚਨ ਕੀਤਾ ਮਹਾਰਾਜ ਸਾਹਿਬ ਜੀ ਨੇ ਕਿ ਅੱਛਾ ਭਾਈ, ਹੁਣ ਰਾਮ ਰਾਏ ਨੂੰ ਅਸੀਂ ਤਿਆਗ ਦਿੱਤਾ ਹੈ। ਸਾਰੀਆਂ ਸੰਗਤਾਂ ਨੂੰ ਬੁਲਾ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਠਾ ਕੇ ਕਿਹਾ ਕਿ ਜਿਵੇਂ ਚੜ੍ਹਦਾ ਸੂਰਜ ਹਨੇਰਾ ਚੱਕ ਦਿੰਦਾ ਹੈ, ਐ ਭਰਮ ਦਾ ਹਨੇਰਾ ਸਿੱਖਾਂ ਦਾ ਚੱਕਣਗੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਇਹ ਸਾਡਾ ਸਰੂਪ ਹੈ, ਜਿਹਨ ਸਾਡੇ ਦਰਸ਼ਨ ਕਰਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕਰੋ, ਜਿਹਨ ਸਾਡੇ ਨਾਲ ਬਚਨ ਕਰਨੇ ਗੁਰੂ ਸਾਹਿਬ ਤੋਂ ਉਪਦੇਸ਼ ਲਓ। ਇਉਂ ਬਚਨ ਕਰਕੇ ਮਹਾਰਾਜ 5 ਪੈਸੇ ਤੋਂ ਨਲੇਰ ਲੈ ਕੇ ਕੀਰਤਪੁਰ ਸਾਹਿਬ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰਤਾ ਗੱਦੀ ਬਖਸ਼ੀ। ਗੁਰੂ ਮਹਾਰਾਜ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਜਦੋਂ ਜਗਤ ਨੂੰ ਤਾਰਨ ਲੱਗੇ, ਗੁਰੂ ਹਰਿਰਾਇ ਸਾਹਿਬ ਜੋਤੀ ਜੋਤ ਸਮਾ ਗਏ ਕੀਰਤਪੁਰ ਸਾਹਿਬ ਵਿੱਚ। ਆਪਦੇ ਸਰੀਰ ਨੂੰ ਜਦ ਚਿਖਾ ਤੇ ਰੱਖਿਆ, ਗੁਰਪ੍ਰਤਾਪ 'ਚ ਲਿਖਿਆ ਹੋਇਆ ਹੈ, ਮਹਾਰਾਜ ਸੱਤਵੇਂ ਪਾਤਸ਼ਾਹ ਦੀ ਦੇਹ ਅਲੋਪ ਕਰ ਲਈ ਸੀ, ਸੰਦੇਹ ਹੀ ਸੱਚਖੰਡ ਨੂੰ ਸੱਤਵੇਂ ਪਾਤਸ਼ਾਹ ਚਲੇ ਗਏ ਸਨ। ਇਸ ਪ੍ਰਕਾਰ ਸੱਤਵੇਂ ਪਾਤਸ਼ਾਹ ਨੇ ਕੌਂਤਕ ਕੀਤੇ ਸਾਧ ਸੰਗਤ ਜੀ। ਉਸ ਤੋਂ ਬਾਅਦ ਗਰੀਬ ਨਵਾਜ਼ ਅੰਤਰਜਾਮੀ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕਰਕੇ ਸੰਗਤਾਂ ਬੜੀਆਂ ਜੁੜਦੀਆਂ, ਦੇਸਾਂ ਦੇਸਾਂਤਰਾਂ ਦੀਆਂ ਸੰਗਤਾਂ ਆਉਂਦੀਆਂ, ਦਰਸ਼ਨ ਕਰਦੀਆਂ। 2 ਸਾਲ ਕੀਰਤਪੁਰ ਸਾਹਿਬ ਵਿੱਚ ਰਹਿ ਕੇ ਮਹਾਰਾਜ ਸਾਹਿਬ ਜੀ ਨੇ ਸੰਗਤਾਂ ਨੂੰ ਤਾਰਿਆ। ਇੱਕ ਵਾਰੀ ਦੀ ਗੱਲ ਹੈ, ਗੁਰੂ ਮਹਾਰਾਜ ਸਾਹਿਬ ਜੀ ਬਾਹਰ ਪਾਲਕੀ 'ਤੇ ਸਵਾਰ ਹੋ ਕੇ ਜਾ ਰਹੇ ਸਨ। ਉੱਥੇ ਸੱਚੇ ਪਾਤਸ਼ਾਹ ਜਦੋਂ ਪਾਲਕੀ ਸਵਾਰ ਹੋ ਕੇ ਗਏ, ਇੱਕ ਦਿਓ ਰਹਿੰਦਾ ਸੀ ਬਿੱਛ ਵਿੱਚ। ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਉਹ ਦਿਓ ਦੀ ਜਿਹੜੀ ਸੀ ਦੇਹ ਪਲਟ ਗਈ, ਪ੍ਰੇਤ ਸੀ ਉਹ। ਦਿਓ ਵੀ ਇੱਕ ਪ੍ਰੇਤਾਂ ਦੀ ਜੂਨ ਹੀ ਹੈ। ਉਹਦੀ ਦੇਹ ਪਲਟ ਕੇ ਵਿਸ਼ਨੂੰ ਦਾ ਰੂਪ ਧਾਰ ਕੇ ਸਰੂਪ ਮੁਕਤੀ ਨੂੰ ਪ੍ਰਾਪਤ ਹੋ ਕੇ ਬਕੁੰਠ ਵਿੱਚ ਚਲਿਆ ਗਿਆ। ਇਉਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨਾਂ ਦਾ ਸਦਕਾ ਸਾਧ ਸੰਗਤ ਜੀ ਬੜੇ ਲੋਕ ਨਿਹਾਲ ਹੋਏ। ਇੱਕ ਗੱਦਾ ਗਿੱਲ ਸੀ, ਉਹ ਸਾਧ ਸੰਗਤ ਚੋਰੀ ਕਰਨ ਵਾਲਾ ਸੀ, ਉਹਦੀ ਚੋਰੀ ਮਹਾਰਾਜ ਸਾਹਿਬ ਨੇ ਹਟਾਈ। ਇੱਕ ਘਰ ਜਾ ਕੇ ਪਾੜ ਲਾਉਣ ਲੱਗਾ ਸੀ, ਮਹਾਰਾਜ ਸਾਹਿਬ ਜੀ ਉੱਥੇ ਖੜੇ ਵੇਖੇ, ਫਿਰ ਉਹ ਪਾੜ ਲਾ ਕੇ ਪਿੱਛੇ ਮੁੜਿਆ ਆਇਆ। ਫਿਰ ਹੁਣ ਸੁਖਣਾ ਮਹਾਰਾਜ ਦੇ ਸੁੱਖੀ, ਮਹਾਰਾਜ ਨੇ ਕਿਹਾ ਚੋਰੀ ਦੀ ਸੁਖਣਾ ਨਹੀਂ ਅਸੀਂ ਪੂਰੀ ਕਰਨੀ ਚਾਹੀਦੀ। ਇਹ ਬਚਨ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਹੇ। ਉਹ ਗੱਦੇ ਗਿੱਲ ਦੀ ਚੋਰੀ ਛਡਾਈ। ਤੇ ਰਾਜਾ ਰਾਮ ਸੀ ਇੱਕ, ਉਹ ਲੜਕੀਆਂ ਮਾਰਦਾ ਸੀ ਰੋਪੜ ਦਾ, ਉਹਨੂੰ ਲੜਕੀਆਂ ਮਾਰਨ ਤੋਂ ਹਟਾਇਆ। ਇਸੇ ਪ੍ਰਕਾਰ ਸਾਹਿਬ ਸਿੰਘ ਇੱਕ ਤਮਾਕੂ ਪੀਣ ਵਾਲਾ ਆਦਮੀ ਸੀ, ਗੱਦਾ ਜਿਸ ਦਾ ਨਾਮ ਸੀ, ਉਸਦੇ ਤਾਈਂ ਇਹ ਹੁਸ਼ਿਆਰਪੁਰ ਦਾ ਸੀ, ਤਮਾਕੂ ਪੀਣ ਤੋਂ ਹਟਾਇਆ। ਇਸ ਪ੍ਰਕਾਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ 2 ਸਾਲ ਰਹਿ ਕੇ ਕੀਰਤਪੁਰ ਸਾਹਿਬ ਵਿੱਚ ਸਤਿਨਾਮ ਦਾ ਪ੍ਰਚਾਰ ਕੀਤਾ। ਲੱਖਾਂ ਸੰਗਤਾਂ ਨਿਹਾਲ ਹੁੰਦੀਆਂ। ਆਪ ਦਾ ਤੇਜ ਪ੍ਰਤਾਪ ਦਿੱਲੀ ਤੱਕ ਪਹੁੰਚ ਗਿਆ ਜਿਸ ਵਕਤ, ਉਸ ਵੇਲੇ ਰਾਮ ਰਾਏ ਜਾ ਕੇ ਮਿਲ ਕੇ ਔਰੰਗਜ਼ੇਬ ਨੂੰ ਬੜਾ ਦੁਖੀ ਹੋਇਆ ਕਿ ਮੈਨੂੰ ਗੁਰੂ ਸਾਹਿਬ ਨੇ ਬੇਮੁਖ ਕਰ ਦਿੱਤਾ ਹੈ, ਫਿਰ ਪਾਤਸ਼ਾਹ ਤੇਰੇ ਨਾਲ ਮਿਲਣੇ ਕਰਕੇ ਮੈਨੂੰ ਗੁਰੂ ਸਾਹਿਬ ਨੇ ਛੱਡ ਦਿੱਤਾ ਹੈ, ਭਾਵੇਂ ਮੈਂ ਕਰਾਮਾਤਾਂ ਤੈਨੂੰ ਦਿਖਾਈਆਂ, ਪਰ ਸਤਿਗੁਰੂ ਨਾਰਾਜ਼ ਹੋ ਗਏ ਮੇਰੇ ਤੇ। ਉਸ ਵੇਲੇ ਦੇਹਰਾਦੂਨ ਦੀ ਰਿਆਸਤ ਨੂੰ ਦੇ ਦਿੱਤੀ ਰਾਮ ਰਾਏ ਨੂੰ ਕਿ ਤੂੰ ਉੱਥੇ ਹੀ ਆਬਾਦ ਹੋ ਜਾ, ਉਧਰ ਸੁੱਖ ਭੋਗ। ਇਉਂ ਰਾਮ ਰਾਏ ਦੇਹਰਾਦੂਨ ਵਿੱਚ ਆ ਕੇ ਨਿਵਾਸ ਕਰਨ ਲੱਗ ਗਿਆ। ਉਸ ਵੇਲੇ ਸਾਧ ਸੰਗਤ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਪ੍ਰਤਾਪ ਵੇਖ ਕੇ ਸੁਣ ਸੁਣ ਕੇ ਰੀਝਦਾ ਰਹਿੰਦਾ, ਬੜਾ ਦੁਖੀ ਹੁੰਦਾ ਚਿੱਤ ਵਿੱਚ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਇਸ ਪ੍ਰਕਾਰ ਇੱਕ ਦਿਨ ਪਾਲਕੀ ਚੜ੍ਹੇ ਆ ਰਹੇ ਸਨ। ਦਰਿਆ ਦੇ ਕਿਨਾਰੇ ਜਦੋਂ ਮਹਾਰਾਜ ਸਤਲੁਜ ਦੇ ਆਏ, ਉੱਥੇ ਇੱਕ ਸਾਧ ਸੰਗਤ ਜੀ ਕੋਹੜੀ ਬ੍ਰਾਹਮਣ ਸੀ, ਉਹਨੂੰ ਸ਼ਰਾਬ ਪੀਣੇ ਕਰਕੇ ਇੰਨਾ ਭੈੜਾ ਕੋਹੜ ਹੋ ਗਿਆ, ਉਹਦਾ ਮੁਸ਼ਕ ਆਇਆ ਕਰੇ ਸਰੀਰ ਚੋਂ, ਉਹਦੇ ਕੋਲੇ ਨਾ ਛੂਹੇ। ਉਹਦੇ ਘਰ ਵਾਲੀ ਨੂੰ ਕਹਿ ਦਿੱਤਾ ਸੀ ਕਿ ਜਾ ਅੱਜ ਤੋਂ ਤੈਨੂੰ ਅਸੀਂ ਛੱਡਿਆ, ਕਿਸੇ ਖੂਹ ਖਾਤੇ 'ਚ ਪੈ ਕੇ ਮਰ, ਤੇਰੇ ਕੋਲੋਂ ਬਦਬੂ ਆਉਂਦੀ ਹੈ, ਕੋਹੜ ਹੋ ਗਿਆ ਤੈਨੂੰ। ਸੁਣ ਕੇ ਜਦੋਂ ਇਸਤਰੀ ਨੇ ਬਚਨ ਕਹੇ, ਬਾਹਲਾ ਨਿਰਾਸ਼ਾ ਹੋ ਕੇ ਘਰੋਂ ਤੁਰ ਪਿਆ। ਨਿਰਾਸ਼ਾ ਹੋ ਕੇ ਸਤਲੁਜ ਡੁੱਬਣ ਵਾਸਤੇ ਚੱਲਿਆ। ਬਾਕੀ ਦੇ ਬ੍ਰਾਹਮਣਾਂ ਨੇ ਕਿਹਾ ਕਿਉਂ ਸਤਲੁਜ ਡੁੱਬਦਾ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਦੇ ਦਰਸ਼ਨ ਕਰ। ਜਦੋਂ ਮਹਾਰਾਜ ਸਾਹਿਬ ਦੀ ਪਾਲਕੀ ਸਾਹਮਣੇ ਆਈ ਤੇ ਬ੍ਰਾਹਮਣ ਰਸਤੇ 'ਚ ਡਿੱਗ ਪਿਆ, ਮੂੰਹ ਤੇ ਮੂੰਹ ਡਿੱਗਾ ਪਿਆ। ਮਹਾਰਾਜ ਕਹਿੰਦੇ ਆਹ ਕੌਣ ਹੈ ਭਾਈ ਦੁਖੀ ਪਿਆ? ਕਹਿਣ ਲੱਗੇ ਮਹਾਰਾਜ ਕੁਸ਼ਤੀ ਬ੍ਰਾਹਮਣ ਹੈ, ਸ਼ਰਾਬ ਪੀਣ ਦੀ ਆਦਤ ਸੀ ਇਹਨੂੰ, ਇਹਦੇ ਨਾਲ ਇਹਨੂੰ ਕੋਹੜ ਹੋ ਗਿਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਵੇਲੇ ਸਿੱਖਾਂ ਨੇ ਕਿਹਾ ਮਹਾਰਾਜ ਇਹਨੂੰ ਪਾਸੇ ਕਰ ਦਈਏ। ਮਹਾਰਾਜ ਕਹਿੰਦੇ ਨਹੀਂ ਭਾਈ, ਸ਼ਰਨ ਆਇਆ।
ਸਤਿਗੁਰੂ ਮਹਾਰਾਜ ਸਾਹਿਬ ਨੇ ਆਪ ਦਾ ਰੁਮਾਲ ਜਿਹੜਾ ਹੱਥ ਖੁਸ਼ਕ ਕਰਨ ਵਾਲਾ ਸੀ ਉਹ ਦਿੱਤਾ, ਕਿਹਾ ਲਓ ਇਸ ਦੇ ਭਾਈ ਸਤੀ ਰਾਮ ਸੀ ਮਹਾਰਾਜ ਦੇ ਨਾਲ ਸੇਵਾਦਾਰ, ਉਹਨੂੰ ਕਿਹਾ ਲੈ ਭਾਈ ਸਤੀ ਰਾਮ ਤੇ ਗੁਰਬਖਸ਼ ਦੋ ਸਿੱਖ ਸਨ, ਉਹਨਾਂ ਨੂੰ ਕਿਹਾ ਭਾਈ ਇਹਦੇ ਸਰੀਰ ਤੇ ਫੇਰ ਦਿਓ ਸਤਿਨਾਮ ਵਾਹਿਗੁਰੂ ਕਹਿ ਕੇ। ਜੋ ਸਰੀਰ ਤੇ ਫੇਰਿਆ, ਜਿਹੜੀ ਭੈੜੀ ਚਮੜੀ ਸੀ ਉਹ ਸਾਰੀ ਉਤਰ ਗਈ, ਸੋਨੇ ਵਰਗਾ ਰੰਗ ਵਿੱਚੋਂ ਨਿਕਲਿਆ ਆਇਆ। ਇਉਂ ਕੋਹੜ ਉਸ ਬ੍ਰਾਹਮਣ ਦਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸਾਧ ਸੰਗਤ ਜੀ ਮੇਟਿਆ। ਇਉਂ ਗੁਰੂ ਹਰਕ੍ਰਿਸ਼ਨ ਸਾਹਿਬ ਬਾਬਤ ਗੁਰੂ ਦਸਮ ਪਾਤਸ਼ਾਹ ਨੇ ਕਿਹਾ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਦੁੱਖ ਚਲੇ ਜਾਂਦੇ ਆ। ਇਸ ਪ੍ਰਕਾਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ 2 ਸਾਲ ਸੰਗਤਾਂ ਨੂੰ ਨਿਹਾਲ ਕੀਤਾ। ਫਿਰ ਰਾਮ ਰਾਜ ਦੇ ਈਰਖਾ ਕਰਨ ਤੋਂ ਮਹਾਰਾਜ ਸਾਹਿਬ ਦਿੱਲੀ ਨੂੰ ਜਦੋਂ ਗਏ, ਪੰਜੋਖਰੇ ਇੱਕ ਛੱਜੂ ਨਾਮੀ ਝੋਲ ਜਿੱਥੇ ਪਾਣੀ ਭਰਦਾ ਸੀ, ਨਾਲੇ ਗੁੰਗਾ ਸੀ ਨਾਲੇ ਬੋਲਾ ਸੀ, ਕਾਲਾ ਰੰਗ ਸੀ ਜਿਸਦਾ, ਪੜ੍ਹਦੇ ਤਾਂ ਕੀ ਵੇਖਣੇ, ਪੜ੍ਹਨਾ ਤਾਂ ਸੀ ਕੀ ਸੀ, ਪੜ੍ਹਦੇ ਨਹੀਂ ਸੀ ਕਦੇ ਵੇਖੇ। ਉਹ ਸਾਧ ਸੰਗਤ ਜੀ ਇੱਥੇ ਛੱਜੂ ਝੋਰ ਰਹਿੰਦਾ ਸੀ। ਇੱਥੋਂ ਦਾ ਇੱਕ ਲਾਲ ਨਾਮੇ ਪੰਡਤ ਸੀ ਜਿਹੜਾ ਜਾ ਕੇ ਕੁਰੂਕਸ਼ੇਤਰ ਦੇ ਉੱਤੇ ਵੀ ਆਪਦਾ ਗਿਆਨ ਕਰਿਆ ਕਰਦਾ। ਇਸ ਥਾਂ ਵਿੱਚ ਇਹ ਮਹਾਰਾਜ ਸਾਹਿਬ ਦੀ ਜਦੋਂ ਆ ਕੇ ਸਵਾਰੀ ਉਤਰੀ, ਨਾਲ ਬਹੁਤ ਸਾਰੇ 2200 ਸਵਾਰ ਸਿੱਖ, ਜਿਹੜਾ ਗੁਰੂ ਹਰਿਰਾਏ ਸਾਹਿਬ ਦੇ ਨਾਲ ਦਾ ਸੀ ਉਹ ਨਾਲ ਸ਼ਸਤਰਧਾਰੀ, ਬੇਅੰਤ ਸੰਗਤਾਂ ਹੋਰ ਦਰਸ਼ਨਾਂ ਨੂੰ ਆ ਰਹੀਆਂ ਹਨ। ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਵੇਖ ਕਰਕੇ ਇਹ ਕਹਿੰਦਾ ਇਹ ਕੌਣ ਰਾਜਪੁੱਤਰ ਉਤਰੇ ਹੋਏ ਆ? ਲਾਲ ਪੰਡਤ ਨੇ ਪੁੱਛਿਆ। ਉਸ ਵੇਲੇ ਸਿੱਖ ਨੇ ਕਿਹਾ ਗੁਰੂ ਹਰਕ੍ਰਿਸ਼ਨ ਸਾਹਿਬ ਹੈ। ਇਹ ਕਹਿਣ ਲੱਗਾ ਨਾਲੇ ਗੁਰੂ ਨਾਲੇ ਹਰਕ੍ਰਿਸ਼ਨ ਸਾਹਿਬ ਦੁਆਪਰ 'ਚ ਇਕੱਲੇ ਕ੍ਰਿਸ਼ਨ ਭਗਵਾਨ ਹੋਏ ਆ, ਉਹਨਾਂ ਦੀ ਗੀਤਾ ਦੇ ਭਾਵੇਂ ਇਸ ਬਾਲਕ ਨੂੰ ਅਰਥ ਨਾ ਆਉਂਦੇ ਹੋਣ। ਇਹ ਜਦੋਂ ਬਚਨ ਕਹੇ, ਕਹਿੰਦੇ ਪੰਡਤਾ ਸਿੱਖ ਕਹਿੰਦਾ ਖੜਾ ਰਹੋ, ਮੈਨੂੰ ਗੁਰੂ ਸਾਹਿਬ ਨੂੰ ਪੁੱਛਿਆ ਆਉਣ ਦੇ। ਪੰਡਤ ਉੱਥੇ ਹੀ ਖੜ ਗਿਆ, ਵਿਦਿਆ ਦੇ ਮਾਣ ਦਾ ਹੰਕਾਰੀ। ਸਤਿਗੁਰਾਂ ਨੂੰ ਜਾ ਕੇ ਪੁੱਛਿਆ ਕਿ ਮਹਾਰਾਜ ਜੀ ਐਂ ਪੰਡਤ ਕਹਿੰਦਾ ਗੀਤਾ ਦੇ ਅਰਥ ਨਹੀਂ ਤੁਹਾਨੂੰ ਆਉਂਦੇ ਹੋਣੇ। ਮਹਾਰਾਜ ਸਾਹਿਬ ਕਹਿਣ ਲੱਗੇ ਉਹਨੂੰ ਸਾਡੇ ਪਾਸ ਹੀ ਲਿਆ, ਰੂਬਰੂ ਉੱਤਰ ਦਈਏ। ਪੰਡਤ ਨੂੰ ਮਹਾਰਾਜ ਸਾਹਿਬ ਦੇ ਪਾਸ ਲਿਆਂਦਾ ਗਿਆ। ਜੋ ਆ ਗਿਆ ਬੜਾ ਵਿਦਿਆ ਦਾ ਮਾਨੀ ਸੀ ਇਹ ਪੰਡਤ ਲਾਲ ਨਾਵੇਂ। ਕਹਿਣ ਲੱਗਾ ਮਹਾਰਾਜ ਸਾਹਿਬ ਨੂੰ ਕਿ ਮਹਾਰਾਜ ਗੀਤਾ ਦੇ ਅਰਥ ਸੁਣਾਓ। ਮਹਾਰਾਜ ਕਹਿੰਦੇ ਪੰਡਤਾ ਜੀ ਅਸੀਂ ਗੀਤਾ ਦੇ ਅਰਥ ਕਰਤੇ, ਤੂੰ ਕਹਿਣਾ ਵੀ ਭਾਗਾਂ ਵਾਲੇ ਘਰ ਦੇ ਸੁਪੁੱਤਰ ਹਨ, ਗੁਰੂ ਘਰ ਦੇ ਪੁੱਤਰ ਹੈ, ਇਹਨਾਂ ਨੇ ਕਿਸੇ ਪੰਡਤ ਨੂੰ ਕੋਲੇ ਰੱਖ ਕੇ ਗੀਤਾ ਪੜ੍ਹ ਲਈ ਹੋਣੀ ਹੈ, ਤੈਨੂੰ ਇਹ ਸ਼ੰਕਾ ਫੁਰ ਜੂਗੀ ਜੇ ਅਸੀਂ ਅਰਥ ਕਰਤੇ, ਤੂੰ ਉਹ ਲਿਆ ਜਿਹਨੇ ਕਦੇ ਗੀਤਾ ਨਾ ਪੜ੍ਹੀ, ਉਹ ਤੋਂ ਅਰਥ ਕਰਾਵਾਂਗੇ। ਇਹ ਸੁਣ ਕੇ ਪੰਡਤ ਭਾਲਣ ਲੱਗਾ, ਜੋ ਛੱਜੂ ਝੋਰਾਂ ਦੇ ਲੜਕੇ ਨੂੰ ਲੈ ਗਿਆ ਗੁੰਗੇ ਤੇ ਬੋਲੇ ਨੂੰ। ਉਸ ਨੂੰ ਜਦੋਂ ਲੱਗਿਆ ਗੁਰੂ ਸਾਹਿਬ ਜੀ ਨੇ ਆਪਦੇ ਚਰਨਾਂ ਨੂੰ ਪਾ ਕੇ ਉੱਥੇ ਇੱਕ ਪਾਣੀ ਦਾ ਸਾਧ ਸੰਗਤ ਜੀ ਥਾਂ ਸੀ, ਉਹ ਤਲਾਅ ਜੀ ਦਾ ਨਾਂ ਹੁਣ ਸਰੋਵਰ ਬਣਿਆ ਹੋਇਆ ਗੁਰੂ ਸਰ। ਉਸ ਥਾਂ ਵਿੱਚ ਮਹਾਰਾਜ ਸਾਹਿਬ ਨੂੰ ਉਹਦਾ ਇਸ਼ਨਾਨ ਕਰਾਇਆ। ਇਸ਼ਨਾਨ ਕਰਾ ਕੇ ਨਵੇਂ ਬਸਤਰ ਪਹਿਨਾਏ। ਨਵੇਂ ਬਸਤਰ ਪਹਿਨਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਇਆ। ਭਾਈ ਸੰਤੋਖ ਸਿੰਘ ਦਾ ਲਿਖਿਆ ਵੀ ਨਿਗਾਹ ਨਾਲ ਹੀ ਉਹਨੂੰ ਨਿਹਾਲ ਕਰਤਾ। ਗਿਆਨੀ ਗਿਆਨ ਸਿੰਘ ਲਿਖਿਆ ਛਿਤੀ ਫੁੱਲਾਂ ਦੀ ਮਹਾਰਾਜ ਸਿਰ ਤੇ ਰੱਖ ਦਿੱਤੀ ਤੇ ਉਸ ਵੇਲੇ ਸਾਰੀਆਂ ਵਿੱਦਿਆ ਨੂੰ ਫੁਰਿਆਈਆਂ ਛੱਜੂ ਝੋਰ ਨੂੰ। ਕਹਿਣ ਲੱਗਾ ਮਹਾਰਾਜ ਮੈਨੂੰ ਕੀ ਆਗਿਆ ਹੈ? ਮਹਾਰਾਜ ਕਹਿੰਦੇ ਪੰਡਤ ਕੁਝ ਬਚਨ ਕਰਨਾ ਚਾਹੁੰਦਾ ਹੈ।
ਉਸ ਪੰਡਤ ਨੂੰ ਸੂਤਰ ਨਾਲ ਬੋਲਦਾ, ਕਸਮਨ ਸ਼ਾਸਤਰੇ ਪ੍ਰਵਿਰਤਾ, ਕਿ ਸ਼ਾਸਤਰ ਅਨੁਸਾਰ ਮੇਰੇ ਨਾਲ ਤੂੰ ਚਰਚਾ 'ਚ ਪ੍ਰਵਿਰਤ ਹੋਇਆ ਚਾਹੁੰਦਾ ਹੈ। ਸੁਣ ਕੇ ਪੰਡਤ ਸਾਹਿਬ ਸੰਗਤ ਜੀ ਹੈਰਾਨ ਹੋ ਗਿਆ। ਕਹਿੰਦੇ ਤਾਂ ਸੁਰਤੀਆਂ ਬੋਲਣ ਲੱਗ ਗਿਆ, ਗੁੰਗਾ ਤੇ ਬੋਲਾ ਸੀ। ਉਸ ਵੇਲੇ ਢਿੱਲਾ ਜਿਹਾ ਹੋ ਗਿਆ, ਗੀਤਾ ਦਾ ਪਾਠ ਬਣਾ ਆਵੇ ਸੁੱਧ, ਅੱਠ ਅੱਠ ਅਰਥ ਕੀਤੇ ਗੀਤਾ ਦੇ ਸ਼ਲੋਕਾਂ ਦੇ। ਤੇ ਪੰਡਤ ਫਿਰ ਗੁਰੂ ਸਾਹਿਬ ਦੇ ਚਰਨਾਂ ਦਾ ਸਿੱਖ ਬਣ ਗਿਆ। ਜਿੰਨੂੰ ਲਾਹ ਕੇ ਕਹਿੰਦਾ ਜੀ ਇਹਨਾਂ ਸਿੱਖਾਂ ਵਰਗਾ ਮੈਨੂੰ ਬਣਾਓ, ਮੈਨੂੰ ਬਾਹਮਣ ਜਾਣ ਕੇ ਮੇਰਾ ਸਤਿਕਾਰ ਨਾ ਕਰੋ। ਗੁਰੂ ਸਾਹਿਬ ਨੇ ਕਿਹਾ, ਨਾ ਭਾਈ, ਅਸੀਂ ਕਿਸੇ ਦੇ ਵਰਨ ਨੂੰ ਨਹੀਂ ਗਵਾਉਂਦੇ, ਜਿਸ ਵਰਨ 'ਚ ਕੋਈ ਰਹੇ ਅਸੀਂ ਕਿਸੇ ਦੇ ਧਰਮ ਨੂੰ ਨਹੀਂ ਨਾਸ ਕਰਦੇ। ਨਹੀਂ ਮਹਾਰਾਜ, ਮੈਨੂੰ ਸਿੱਖ ਬਣਾਓ। ਉਸ ਵੇਲੇ ਉਸ ਛੱਜੂ ਨੂੰ ਵੀ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤੀ। ਉਹਦੀ ਔਲਾਦ ਦੀਆਂ 8 ਪੀੜ੍ਹੀਆਂ ਤੱਕ ਦਾਸ ਨੇ ਵੇਖਿਆ। ਉਹਨਾਂ ਦੀ ਕੁਲ ਵਿੱਚੋਂ ਆਦਮੀ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਦਾ, ਖੂਹੀ 'ਤੇ ਬੈਠਾ ਸੜਕ ਦੇ ਉੱਤੇ ਪਾਣੀ ਪਿਆਇਆ ਕਰਦਾ, ਉੱਥੋਂ ਤੱਕ ਉਹਦੀ ਅੰਸ਼ ਤੱਕ ਛੱਜੂ ਦੀ ਤੱਕ ਵੇਖਿਆ ਹੈ। ਉਹ ਅੱਠਵੇਂ ਥਾਂ ਸੀ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਗੁਰੂ ਸਾਹਿਬ ਦੀ ਬਖਸ਼ਿਸ਼ ਜਿਹੜੀ ਹੈ, ਜਿਨ੍ਹਾਂ ਨੂੰ ਦਾਤ ਪ੍ਰਾਪਤ ਹੋ ਗਈ, ਬਹੁਤ ਮਿਹਰ ਹੋ ਜਾਂਦੀ ਹੈ। ਫੇਰ ਮਹਾਰਾਜ ਸਾਹਿਬ ਇੱਥੋਂ ਪੰਜੋਖਰੇ ਤੋਂ ਬਖਸ਼ਿਸ਼ ਕਰਕੇ ਕਿਹਾ ਕਿ ਭਾਈ ਇੱਥੇ ਹੀ ਸੰਗਤ ਮੁੜ ਜੇ ਸਾਰੀ, ਬਾਕੀ ਦੀ ਜਿੰਨੀ ਸੰਗਤ ਹੈ ਇੱਥੋਂ ਹੀ ਮੁੜ ਜਾਓ। ਮਾਤਾ ਸਾਹਿਬ ਸਾਡੇ ਨਾਲ ਕ੍ਰਿਸ਼ਨ ਕੌਰ ਜੀ ਜਾਣਗੇ ਜਾਂ ਪੰਜ ਸਿੱਖ ਨਾਲ ਜਾਣਗੇ। ਇਉਂ ਪਾਲਕੀ ਸਵਾਰ ਹੋ ਕੇ ਜੋ ਸਾਨੂੰ ਭੇਟਾ ਕਰਨੀ ਹੈ ਸਿੱਖਾਂ ਨੇ ਇੱਥੇ ਪੰਜੋਖਰੇ ਹੀ ਕਰੋ। ਇਹ ਬਚਨ ਕਰਕੇ ਨਿਸ਼ਾਨ ਗੱਡਿਆ। ਨਿਸ਼ਾਨ ਗੱਡ ਕੇ ਮਹਾਰਾਜ ਨੇ ਕਿਹਾ, ਇਹ ਭਾਈ ਸਾਡਾ ਨਿਸ਼ਾਨ ਹੈ। ਉਹ ਨਿਸ਼ਾਨ ਸਾਹਿਬ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਯਾਦਗਾਰ ਹੈ ਪੰਜੋਖਰੇ ਵਿੱਚ। ਇਸ ਪ੍ਰਕਾਰ ਚੋਜੀ ਪਾਤਸ਼ਾਹ ਨੂੰ ਕੌਂਤਕ ਕਰਕੇ ਪੰਜੋਖਰੇ ਤੋਂ ਜਦੋਂ ਕੁਰੂਕਸ਼ੇਤਰ ਗਏ ਹਨ, ਉੱਥੇ ਪੰਡਤਾਂ ਨੂੰ ਸੁਰਤੀਆਂ ਸਿਮਰਤੀਆਂ ਦੀ ਚਰਚਾ ਹੋਈ। ਫਿਰ ਦਿੱਲੀ ਪੁੱਜੇ। ਦਿੱਲੀ ਤੋਂ ਬਾਹਰ ਹੀ ਜੈ ਸਿੰਘ ਰਾਜਾ ਸਵਾਹੀ ਸੀ, ਜਿਹੜਾ ਪਰਸਰਾਮ ਵਜ਼ੀਰ ਆਇਆ ਸੀ ਨਾਲ ਲੈਣ, ਉਹਨੂੰ ਪਤਾ ਲੱਗਾ ਕਿ ਉਹ ਫਿਰ ਸਾਰੀ ਫੌਜ ਨੂੰ ਲੈ ਕੇ ਗੁਰੂ ਸਾਹਿਬ ਜੀ ਦੇ ਅੱਗੇ ਆ ਕੇ ਸਾਧ ਸੰਗਤ ਜੀ ਡੰਡੌਤ ਬੰਦਨਾ ਕੀਤੀ। ਸਾਰੇ ਫਾਲਮ ਕਰਕੇ ਫੌਜ ਮਹਾਰਾਜ ਨੂੰ ਨਾਲ ਜੈ ਸਿੰਘਪੁਰਾ ਸੀ, ਜਿੱਥੇ ਹੁਣ ਮਹਾਰਾਜ ਸਾਹਿਬ ਦਾ ਬੰਗਲਾ ਸਾਹਿਬ gurdwara ਹੈ, ਇਸ ਸਥਾਨ ਵਿੱਚ ਲਗਿਆ। ਇੱਥੇ ਗੁਰੂ ਸਾਹਿਬ ਜੀ ਰਹੇ। ਇੱਥੇ ਰਾਣੀ ਦੀ ਪਰਖ ਕਰਨ ਵਾਸਤੇ ਗੋਲੀ ਬਣਾ ਕੇ ਵਿਖਾਤੀ ਸੀ। ਗੁਰੂ ਸਾਹਿਬ ਨੇ ਦੱਸਿਆ, ਇਹ ਗੋਲੀ ਬਣ ਕੇ ਬੈਠੀ ਹੈ, ਇਹ ਚੰਗਾ ਕੰਮ ਨਹੀਂ ਕੀਤਾ, ਤੁਹਾਡੇ ਕੋਲ ਨਹੀਂ ਚੱਲੇਗੀ। ਇਹ ਬਚਨ ਕਹਿਣ ਤੋਂ ਉਹਨਾਂ ਨੂੰ ਰਾਜਾ ਪੈਰੀਂ ਪੈ ਗਿਆ। ਮਹਾਰਾਜ ਕਹਿੰਦੇ ਚੰਗਾ ਸੰਤਾਨ ਤਾਂ ਚੱਲੂ, ਤੁਹਾਡੇ ਰਾਣੀਆਂ ਹੀ ਰਾਜ ਕਰਿਆ ਕਰਨਗੀਆਂ। ਇਹ ਬਚਨ ਗੁਰੂ ਸਾਹਿਬ ਨੇ ਕਰਦਾ। ਜੈਪੁਰ ਯੋਧ ਵਿੱਚ ਉਹ ਰਾਣੀਆਂ ਹੀ ਕੁਛ ਚਿਰ ਰਾਜ ਕਰਦੀਆਂ ਰਹੀਆਂ ਤੇ ਜੋ ਪੁੱਤਰ ਹੋ ਜਾਂਦਾ ਰਾਜਾ ਮਰ ਜਾਇਆ ਕਰਦਾ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਕਰਾਮਾਤ ਪਰਖੀਏ, ਯੋਗ ਨਹੀਂ ਤੁਸੀਂ ਕੀਤਾ ਸਾਡੀ। ਇਹ ਬਚਨ ਕੀਤੇ ਸਨ। ਫਿਰ ਔਰੰਗਜ਼ੇਬ ਨੂੰ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰਨੇ ਚਾਹੇ, ਮਹਾਰਾਜ ਸਾਹਿਬ ਸੰਦੇਹ ਲੋਪ ਹੋ ਗਏ ਸਨ ਬਾਲਾ ਸਾਹਿਬ ਵਿੱਚ। ਇਹ ਜਿਨ੍ਹਾਂ ਦੇ ਕੌਂਤਕ ਹਨ ਸਾਧ ਸੰਗਤ ਜੀ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਅੱਜ ਅਵਤਾਰ ਧਾਰਨ ਦਾ ਗੁਰਪੁਰਬ ਹੈ। ਸਭ ਸੰਗਤਾਂ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।